wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ Komalpreet Kaur. State Special Operation Cell ਅੰਮ੍ਰਿਤਸਰ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਨਾਰਕੋ ਟੈਰਰ ਮੋਡਿਊਲ ਦਾ ਜਿਹੜਾ ਕਿ ਪਰਦਾਫਾਸ਼ ਕੀਤਾ ਗਿਆ ਤੇ ਉਸ ਦੇ ਵਿੱਚ ਬਦਮਾਸ਼ਾਂ ਤੇ ਦੋ ਕਾਰਕੁਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। Punjab ਪੁਲਿਸ ਦੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਵੱਲੋਂ ਅਮਰੀਕਾ ਸਥਿਤ ਅੱਤਵਾਦੀ ਹੈਪੀ ਪਾਸੀਆ ਤੇ ਸਰਵਣ ਭੋਲਾ ਦੇ ਦੋ ਤਸਕਰ ਕਾਰਕੁਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਹਨਾਂ ਮੁਲਜ਼ਮਾਂ ਦੀ ਪਛਾਣ ਬੱਗਾ ਸਿੰਘ ਵਾਸੀ ਸਿਰਸਾ ਅਤੇ ਪੁਸ਼ਕਰਨ ਸਿੰਘ ਉਰਫ ਸਾਗਰ ਵਾਸੀ ਅੰਮ੍ਰਿਤਸਰ ਵਜੋਂ ਹੋਈ ਹੈ ਤੇ ਇਸ ਦੇ ਨਾਲ ਪੁਲਿਸ ਨੇ ਇੱਕ ਵੱਡੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ। ਜੀ ਹਾਂ, ਕਿਉਂਕਿ ਇਹਨਾਂ ਕੋਲੋਂ ਇੱਕ ਹੈਂਡ ਗ੍ਰਨੇਡ ਤੇ ਆਧੁਨਿਕ ਹਥਿਆਰ ਬਰਾਮਦ ਕੀਤੇ ਗਏ ਨੇ, ਜਿਸ ਨੂੰ ਇਹ ਵੱਡੀ ਵਾਰਦਾਤ ਦੇ ਲਈ ਵਰਤ ਸਕਦੇ ਸਨ। ਤੇ ਇਹ ਮੁਲਜ਼ਮ ਇਸ ਮਹੀਨੇ ਦੀ ਸ਼ੁਰੂਆਤ ਵਿੱਚ ਅੰਮ੍ਰਿਤਸਰ ਦੀ ਗੁਮਟਾਲਾ ਪੁਲਿਸ ਚੌਂਕੀ ਤੇ ਗ੍ਰਨੇਡ ਸੁੱਟਣ ਦੇ ਵਿੱਚ ਸ਼ਾਮਿਲ ਹੋਏ ਸਨ। ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ Punjab ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਇੱਕ ਬਿਆਨ ਵੀ ਦਿੱਤਾ ਗਿਆ ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਡੀਜੀਪੀ ਗੌਰਵ ਯਾਦਵ।
ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਵੱਲੋਂ Punjab ਨੂੰ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ਾਂ ਨੂੰ ਅੱਜ ਕਰਾਰਾ ਜਵਾਬ ਦਿੱਤਾ ਗਿਆ ਹੈਗਾ, ਜਦੋਂ ਕਿ Punjab ਪੁਲਿਸ ਨੇ ਇੱਕ ਨਾਰਕੋ ਟੈਰਰ ਮੋਡਿਊਲ ਨੂੰ ਬਸਟ ਕਰਕੇ ਦੋ ਵਿਅਕਤੀ ਬੱਗਾ ਸਿੰਘ ਆਰਓ ਸਰਸਾ ਅਤੇ ਪੁਸ਼ਕਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਹੈਗਾ। ਇਹ ਦੋਵੇਂ ਇੰਡੀਵਿਜੂਅਲਸ ਅੰਮ੍ਰਿਤਸਰ ਦੀ ਗੁਮਟਾਲਾ ਪੁਲਿਸ ਚੌਕੀ ਤੇ ਗ੍ਰਨੇਡ ਲੌਬਿੰਗ ਜਿਹੜੀ ਨੌਂ ਜਨਵਰੀ ਨੂੰ ਹੋਈ ਸੀ, ਉਸ ਦੇ ਵਿੱਚ ਇਨਵੋਲਵ ਸੀਗੇ। ਇਹਨਾਂ ਨੂੰ ਅ, ਅ, ਬਦਨਾਮ ਸਮਗਲਰ ਸਰਵਨ ਸਿੰਘ ਭੋਲਾ, ਜਿਹੜਾ ਹਵੇਲੀਆਂ ਪਿੰਡ ਦਾ ਯੂ ਐਸ ਏ 'ਚ ਬੈਠਾ ਹੈਗਾ, ਉਸ ਨੇ ਹੈਪੀ ਪਾਸੀਆਂ ਅਤੇ ਹਰਵਿੰਦਰ ਰਿੰਦਾ ਨੂੰ ਹੈਂਡਓਵਰ ਕੀਤਾ ਸੀਗਾ ਤੇ ਦੋ ਸੋਫਿਸਟੀਕੇਟਿਡ ਪਿਸਟਲਸ, ਇੱਕ ਹੈਂਡ ਗ੍ਰਨੇਡ ਰਿਕਵਰ ਕੀਤਾ ਗਿਆ ਹੈਗਾ। ਇਹ ਨਾਰਕੋ ਟੈਰਰ ਮੋਡਿਊਲ ਤੇ Punjab ਪੁਲਿਸ ਦੀ ਵੱਡੀ ਸਫਲਤਾ ਹੈਗੀ। ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਅਸੀਂ ਇਸ ਮੋਡਿਊਲ ਨੂੰ ਪੂਰੀ ਤਰ੍ਹਾਂ ਅਨਵੇਲ ਕਰਾਂਗੇ। ਸਰਵਨ ਸਿੰਘ ਭੋਲਾ ਅ, ਜਿਹੜਾ ਹੈਗਾ, ਇਹ ਰਣਜੀਤ ਸਿੰਘ ਚੀਤਾ ਬਦਨਾਮ ਸਮਗਲਰ, ਜੋ ਕਿ ਪੰਜ ਸੌ ਬੱਤੀ ਕਿਲੋ ਹੈਰੋਇਨ ਰਿਕਵਰੀ ਦੇ ਕੇਸ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਗ੍ਰਿਫਤਾਰ ਹੈ, ਉਸ ਦਾ ਸਗਾ ਭਰਾ ਹੈਗਾ ਤੇ ਯੂ ਐਸ ਏ ਦੇ ਵਿੱਚ ਬੈਠ ਕੇ ਸਮਗਲਿੰਗ ਨੈਟਵਰਕਸ ਨੂੰ ਆਪਰੇਟ ਕਰ ਰਿਹਾ ਸੀਗਾ ਤੇ Punjab ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ Punjab ਨੂੰ ਸੁਰੱਖਿਅਤ ਤੇ ਸੇਫ ਰੱਖਣ ਲਈ।